ਜਿਹੜੇ ਬਾਈ ਦਾ ਨਾਂ ਕਬੱਡੀ ਜਗਤ ਦੇ ਵਿੱਚ ਬਹੁਤ ਵੱਡਾ, ਤੇ ਬਾਈ ਹੁਣੀ ਸਾਰੇ ਰਲ ਮਿਲ ਕੇ ਮੇਲਾ ਕਰਾ ਰਹੇ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕਿੱਦਾਂ ਬਾਈ, ਠੀਕ ਠਾਕ?
ਹਾਂ, ਠੀਕ ਠਾਕ ਬਿੱਟੂ, ਵਧੀਆ।
ਚੜ੍ਹਦੀ ਕਲਾ ਜੀ?
ਹਾਂਜੀ, ਵਧੀਆ ਵਧੀਆ।
ਕੀ ਕਹਿਣਾ ਚਾਹੋਗੇ ਬਾਈ?
ਅਸੀਂ ਬਿੱਟੂ ਚੌਵੀ ਤਰੀਕ ਦਾ ਪਹਿਲਾ ਮੇਲਾ ਰੱਖਿਆ ਸੀ ਪਝੱਤਰ ਕਿਲੋ ਕੁਆਟੀ ਦਾ, ਉਹ ਅਸੀਂ ਕੈਂਸਲ ਕਰਤਾ।
ਹਾਂ ਬਾਈ, ਪਝੱਤਰ, ਹਾਂਜੀ ਜੀ। ਜੀ ਬਾਈ।
ਤੇ ਸੰਯੋਗ ਐਨ ਆਰ I ਵੀਰਾਂ ਦਾ, ਨਗਰ ਨਿਵਾਸੀਆਂ ਦਾ, ਆਪਾਂ ਨੂੰ ਜ਼ਿਆਦਾ ਕਹਿੰਦੇ ਵੀ ਵੱਡਾ ਮੇਲਾ ਕਰਾਓ ਓਪਨ ਦਾ।
ਜੀ ਬਾਈ। ਬਿਲਕੁਲ ਬਾਈ।
ਤੇ ਅਸੀਂ ਓਪਨ ਦਾ ਛੱਬੀ ਨਵੰਬਰ ਨੂੰ ਦੋ ਖਿਡਾਰੀ ਬਾਹਰੋਂ, ਹਾਂ, ਗਿਆਰਾਂ ਗਿਆਰਾਂ ਹਜ਼ਾਰ ਬੈਸਟਾਂ ਨੂੰ, ਤੇ ਵੀ ਸਾਰੇ ਵੀ ਉਹ ਪਝੱਤਰ ਕਿਲੋ ਦਾ ਮੇਲਾ ਹੁਣ ਕੈਂਸਲ ਹੋਊਗਾ, ਓਪਨ ਦਾ ਹੋਊਗਾ।
ਦੋ ਖਿਡਾਰੀ ਬੈਸਟਾਂ ਨੂੰ ਬਾਈ। ਇਕਵੰਜਾ ਓਪਨ ਕਰਾਉਣੀ ਬਾਈ ਬਾਈ ਕੱਲੀ ਓਪਨ ਹੀ ਹੈ ਮੈਚ ਉਸ ਦਿਨ?
ਹਾਂ ਹਾਂ ਹਾਂ, ਕੱਲੇ ਓਪਨ ਦੇ ਮੈਚ ਹੋਣਗੇ। ਦਸ ਵਜੇ ਤੱਕ ਜਿਹੜੀਆਂ ਟੀਮਾਂ ਆ ਗਈਆਂ, ਉਹ ਪਹਿਲੀਆਂ ਬੱਤੀ ਟੀਮਾਂ ਐਂਟਰ ਕੀਤੀਆਂ ਜਾਣਗੀਆਂ, ਵੀ ਪ੍ਰੋਪਰ ਟੀਮ ਹੋਵੇ, ਗੂਗਲ ਪੇ ਜਾਂ ਹੋਰ ਫੋਨ ਤੇ ਟੀਮ ਕੋਈ ਨਹੀਂ ਐਂਟਰ ਹੋਊਗੀ।
ਜੀ। ਹਾਂਜੀ। ਹਾਂਜੀ, ਬਿਲਕੁਲ ਬਾਈ। ਆਮ ਹੀ ਕਮੇਟੀਆਂ ਨਾਲ, ਪ੍ਰਬੰਧਕ ਵੀਰਾਂ ਨਾਲ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਹਰ ਰੋਜ਼, ਤੇ ਜ਼ਿਆਦਾਤਰ ਕਮੇਟੀਆਂ ਪਹਿਲਾਂ ਇਹ ਕਹਿੰਦੀਆਂ ਹੁੰਦੀਆਂ ਆਪਾਂ ਬੱਤੀ ਕਰਕੇ ਤੇਤੀ ਵੀ ਨਹੀਂ ਕਰਨੀ, ਮੁੜ ਕੇ ਬਾਈ ਸੱਠ, ਬਾਹਠ, ਪੈਂਹਠ, ਸੱਤਰ ਉੱਪਰ ਆਉਂਦੀਆਂ, ਨੱਬੇ ਨੱਬੇ ਟੀਮਾਂ ਵੀ ਹੋ ਜਾਂਦੀਆਂ।
ਬਾਈ ਸਾਨੂੰ ਕਿਹਦਾ ਮਰਜ਼ੀ ਫੋਨ ਆਇਆ, ਸਾਰੀ ਕਮੇਟੀ ਖੜੀ ਹੈ, ਕੈਮਰਾ ਘੁਮਾ ਦੇ, ਸਾਰੀ ਕਮੇਟੀ ਦਾ ਇਹੀ ਫੈਸਲਾ, ਸਾਰੀ ਕਮੇਟੀ ਖੜੀ ਹੈ, ਇਹਨਾਂ ਨੇ ਇਹੀ ਫੈਸਲਾ ਲਿਆ।
ਹਾਂਜੀ ਹਾਂਜੀ
ਭਲਾ ਸਾਡੇ ਕੋਲੇ ਦਸ ਟੀਮਾਂ ਆਉਣ, ਭਲਾਂ ਦੀ ਪੰਦਰਾਂ ਆਉਣ, ਅਸੀਂ ਉਹਨਾਂ ਦੇ ਮੈਚ ਕਰਾ ਕੇ ਉਹਨਾਂ ਨੂੰ ਨਵੇਂ ਆਉਣ ਪੁਰਾਣੇ ਆਉਣ, ਅਸੀਂ ਉਹਨਾਂ ਨੂੰ ਪ੍ਰਾਈਜ਼ ਦੇ ਦੇਣਾ।
ਓਕੇ ਜੀ, ਪ੍ਰਾਈਜ਼ ਦੇ ਦੇਣਾ।
ਹਾਂ,
ਬੱਤੀ ਟੀਮਾਂ ਯਾਨੀ ਕਿ ਤੁਸੀਂ ਯਾਨੀ ਕਿ ਰੂਲ ਬਣਾ ਲਿਆ ਬਾਈ।
ਸਿਰਫ ਬੱਤੀ ਟੀਮਾਂ ਹੀ ਰੂਲ ਬਣਾ ਲਿਆ ਵੀਰੇ, ਵੀ ਅਸੀਂ ਪਝੱਤਰ ਤਾਂ ਹੀ ਕੈਂਸਲ ਕਰੀ ਹੈ, ਵੀ ਪਹਿਲਾਂ ਪਝੱਤਰ ਤਾਂ ਹੀ ਰੱਖੀ ਸੀਗੀ, ਵੀ ਓਪਨ ਵਾਲੇ ਖਰਾਬ ਕਰਦੇ ਆ, ਵੀ ਤਾਂ ਕਰਕੇ ਹੁਣ ਬਾਹਰੋਂ ਸੰਯੋਗ ਹੋ ਗਿਆ, ਬਾਹਰਲੇ ਕਹਿੰਦੇ ਕਹਿਣ ਲੱਗੇ ਵੀ ਗੱਲ ਮੰਨਣੀ ਪੈਂਦੀ ਹੈ ਸਾਰਿਆਂ ਦੀ, ਤੇ ਤਾਂ ਕਰਕੇ ਓਪਨ ਦਾ ਵੀ ਮੇਲਾ ਕਰਾ ਰਹੇ।
ਓਕੇ ਓਕੇ ਬਾਈ ਜੀ। ਹਾਂਜੀ, ਹਾਂ ਜੀ ਜੀ ਬਿਲਕੁਲ ਬਾਈ। ਓਕੇ ਬਾਈ, ਇੱਕ ਵਾਰ ਫੇਰ ਜਾਣਕਾਰੀ ਦੇ ਦਈਏ, ਛੱਬੀ ਨਵੰਬਰ ਤੇ ਭਰਾ ਮੇਲਾ ਕਰਾ ਰਹੇ, ਦੋ ਖਿਡਾਰੀ ਬਾਹਰੋਂ, ਇਕਵੰਜਾ ਹਜ਼ਾਰ ਇਕਤਾਲੀ ਹਜ਼ਾਰ ਪ੍ਰਾਈਜ਼ ਆ ਤੇ ਗਿਆਰਾਂ ਗਿਆਰਾਂ ਹਜ਼ਾਰ ਬੈਸਟਾਂ ਨੂੰ।
ਹਾਂ ਹਾਂ,
ਤੇ ਬਾਈ ਕਹਿੰਦੇ ਵੀ ਅਸੀਂ ਸਿਰਫ ਦੀਆਂ ਸਿਰਫ ਬੱਤੀ ਟੀਮਾਂ ਐਂਟਰ ਕਰਨੀਆਂ। ਬਾਈ ਕੁਲਦੀਪ ਉਹਨਾਂ ਦੇ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਬਾਈ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਚੜ੍ਹਦੀ ਕਲਾ ਜੀ।
ਪਹਿਲਾਂ ਬਾਈ ਜੀ ਉਹਨਾਂ ਨਾਲ ਹੋਈ ਹੈ ਗੱਲਬਾਤ, ਕੀ ਕਹਿਣਾ ਚਾਹੋਗੇ ਮੇਲੇ ਦੇ ਸੰਬੰਧ ਵਿੱਚ?
ਹਾਂਜੀ, ਤੁਸੀਂ ਬਾਕੀ ਦੱਸ ਹੀ ਦਿੱਤਾ ਸਾਰਾ ਕੁਛ, ਤੇ ਅਸੀਂ ਖਿਡਾਰੀ ਨੂੰ ਬੇਨਤੀ ਕਰਦੇ ਹਾਂ, ਜੋ ਅਸੀਂ ਬੋਲਿਆ ਉਹ ਅਸੀਂ ਕਰਨਾ।
ਹਾਂਜੀ ਬਾਈ। ਹਾਂਜੀ, ਕਰਨਾ ਜੀ।
ਅਸੀਂ ਪਹਿਲੇ ਮਾਫੀ ਮੰਗ ਲੈਂਦੇ ਹਾਂ, ਸਾਡੇ ਰਿਸ਼ਤੇਦਾਰ ਹੋਣ, ਯਾਰ ਦੋਸਤ ਮਿੱਤਰ, ਚਾਹੇ ਐਨ ਆਰ I ਵੀਰ ਸਾਨੂੰ ਸਹਿਯੋਗ ਕਰਿਆ।
ਹਾਂ ਬਾਈ।
ਕਿਰਪਾ ਕਰਕੇ ਕੋਈ ਸਿਫਾਰਸ਼ ਇਸ ਜਿਹੜਾ ਸਾਡਾ ਰੂਲ ਬਣਿਆ ਉਹਦੇ ਬਾਅਦ ਸਾਨੂੰ ਫੋਨ ਨਾ ਲਾਉਣ, ਪਹਿਲੇ ਮਾਫੀ ਮੰਗ ਲੈਂਦੇ ਹਾਂ ਅਸੀਂ।
ਹਾਂਜੀ, ਤੁਹਾਡੇ ਕਹਿਣ ਦਾ ਮਤਲਬ ਬੱਤੀ ਟੀਮਾਂ ਦਾ ਰੂਲ ਬਣ ਗਿਆ, ਬੱਤੀ ਕਰਨਾ।
ਦਸ ਵਜੇ ਤੱਕ, ਦਸ ਵਜੇ ਤੱਕ ਬਿੱਟੂ, ਦਸ ਵਜੇ ਤੱਕ ਪ੍ਰੋਪਰ ਟੀਮ ਹੋਵੇ, ਜਿਹੜੀ
ਹਾਂ, ਦਸ ਵਜੇ ਤੱਕ ਇੱਥੇ ਆ ਜਾਣ ਤੇ ਬੱਤੀ ਟੀਮਾਂ ਹੋਣ।
ਹਾਂ,
ਪ੍ਰੋਪਰ ਟੀਮ ਆਊਗੀ ਉਹੀ ਐਂਟਰ ਕਰਨੀ ਹੈ,
ਕੋਈ ਗੂਗਲ ਪੇ ਵਗੈਰਾ ਨਾ ਕੋਈ
ਨਾ
ਨਾ ਕੋਈ ਫੋਨ ਤੇ
ਕੁਛ ਨਹੀਂ।
ਨਾ ਕੋਈ ਨਹੀਂ, ਸਹੀ ਹੈ ਸਾਰਾ ਕੁਛ ਸਹੀ।
ਟੀਮ ਸਾਨੂੰ ਫੋਨ ਕਰੇ ਹੀ ਨਾ ਐਂਟਰ ਕਰਾਉਣ ਨੂੰ ਟੀਮ।
ਹੂੰ।
ਕਿਆ ਬਾਤ, ਕਿਆ ਬਾਤ। ਹੋਰ ਬਾਈ ਕਮਲ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ।
ਤੇ ਪਹਿਲਾਂ ਬਾਈ ਬਿੱਟੂ ਤੁਸੀਂ ਸਾਰਾ ਕੁਝ ਬੋਲ ਹੀ ਦਿੱਤਾ ਹੈਗਾ ਤੇ ਬਾਈ ਭਾਲੇ ਨੇ ਵੀ ਕਲੀਅਰ ਦੱਸ ਦਿੱਤਾ ਹੈਗਾ ਵੀ ਆਪਣੇ ਜਿਹੜੇ ਕਮੇਟੀ ਦੇ ਰੂਲ ਹੋਣਗੇ ਉਹ ਬਹੁਤ ਸਖਤ ਹੋਣਗੇ, ਠੀਕ ਆ।
ਜੀ। ਹਾਂਜੀ ਹਾਂਜੀ ਜੀ
ਜੇ ਆਪਾਂ ਬੱਤੀ ਟੀਮਾਂ ਕਹੀਏ ਤਾਂ ਬੱਤੀ ਐਂਟਰ ਹੋਊਗੀ, ਤੇਤੀ ਵੀ ਟੀਮ ਆਪਣੀ ਕੋਈ ਐਂਟਰ ਨਹੀਂ ਹੋਊਗੀ। ਤੇ ਇੱਕ ਜਿਹੜਾ ਆਪਾਂ ਟਾਈਮ ਆ ਇਹ ਆਪਾਂ ਦਸ ਵਜੇ ਦਾ ਰੱਖਿਆ ਓਪਨ ਦਾ।
ਹਾਂਜੀ
ਜੇ ਆਪਾਂ ਨੂੰ ਗਿਆਰਾਂ ਵਜੇ ਆ ਕੇ ਕੱਲ੍ਹ ਨੂੰ ਕੋਈ ਕਹੇ ਟੀਮ ਐਂਟਰ ਕਰੋ ਆਪਣੀ ਟੀਮ, ਉਹਦੀ ਐਂਟਰ ਨਹੀਂ ਹੋਊਗੀ, ਠੀਕ ਆ ਬਾਈ।
ਜੀ।
ਤੇ ਇਹ ਸਾਰੀ ਕਮੇਟੀ ਦਾ ਤੇ ਸਾਰੇ ਨਗਰ ਦਾ ਫੈਸਲਾ।